ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਦੀ ਸਤਿਕਾਰ ਸਹਿਤ ਸਨਿਮਰ ਗੁਰੂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ ਹੈ। ਸ਼ਬਦ ਦੀ ਬਾਣੀ ਕਹਿੰਦੇ ਜੀ, "ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜੇ ਤੇ ਉਪਜਿਓ ਨਾਨਕਾ, ਲੀਨ ਤਾਹਿ ਮਹਿ ਮਾਨ।" ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ ਸਾਧ ਸੰਗਤ ਜੀਓ, ਸਾਨੂੰ ਅਸਲੀਅਤ ਨਾਲ ਜੋੜਦੀ ਹੈ, ਸਾਨੂੰ ਸੱਚ ਨਾਲ ਜੋੜਦੀ ਹੈ ਸਾਧ ਸੰਗਤ ਜੀ। ਕਿਉਂ ਪਾਤਸ਼ਾਹ ਦੀ ਬਾਣੀ ਦਾ ਹੁਕਮ ਹੈ, ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਇਨਮੈ ਕਿਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਸਾਧ ਸੰਗਤ ਜੀ, ਬਾਣੀ ਕਹਿੰਦੀ ਸਾਧ ਸੰਗਤ ਜੀਓ, ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਜੈਸੇ ਜਲ ਤੇ ਬੁਦਬੁਦਾ, ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਿਸ ਵਾਸਤੇ ਸਾਨੂੰ ਭੇਜਿਆ ਸੰਸਾਰ ਦੇ ਅੰਦਰ? ਉਸ ਅਕਾਲ ਪੁਰਖ ਵਾਹਿਗੁਰੂ ਨਾਲ, ਪਰਿਪੂਰਨ ਪ੍ਰਮਾਤਮਾ ਨੇ ਨਾਮ ਜਪਣ ਦੇ ਵਾਸਤੇ, ਬਾਣੀ ਪੜ੍ਹਨ ਵਾਸਤੇ ਤੇ ਬਾਣੀ ਸੁਣਨ ਵਾਸਤੇ, ਗੁਰੂ ਦੀ ਸੰਗਤ ਕਰਨ ਵਾਸਤੇ, ਗੁਰੂ ਦਰਬਾਰ ਵਿੱਚ ਜਾ ਕੇ, ਗੁਰੂ ਦੁਆਰੇ ਜਾ ਕੇ ਸੇਵਾ ਸਿਮਰਨ ਦੇ ਲਾਹੇ ਲੈਣ ਵਾਸਤੇ ਸਾਧ ਸੰਗਤ ਜੀਓ। ਤਾਂ ਹੀ ਬਾਣੀ ਕਹਿੰਦੀ, ਐ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਖਪਕੜੇ, ਸਭ ਮੁਕਦੀ ਚੱਲੀ ਰੈਣ। ਸਾਧ ਸੰਗਤ ਜੀ, ਸਾਡੇ ਸਾਰਿਆਂ ਦੀਆਂ ਯਾਤਰਾ ਪਰਚੀਆਂ ਇਹ ਆਰਜੀ ਨੇ, ਟੈਂਪਰੇਰੀ ਨੇ ਸਾਧ ਸੰਗਤ ਜੀ। ਪਤਾ ਨਹੀਂ ਕਦੋਂ ਸੱਦੇ ਆ ਜਾਣੇ ਆ, ਕਦੋਂ ਮੌਤ ਦਾ ਪਰਵਾਨਾ ਸਾਡੇ ਕੋਲ ਪਹੁੰਚ ਜਾਣਾ, ਇਹ ਵਾਹਿਗੁਰੂ ਜਾਣਦਾ ਸਾਧ ਸੰਗਤ ਜੀ। ਕਬੀਰ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਸਾਧ ਸੰਗਤ ਜੀਓ, ਦੁਨੀਆ ਤੇ ਆਉਣ ਦਾ ਤਰੀਕਾ ਸਾਰਿਆਂ ਦਾ ਇੱਕ ਸਮਾਨ ਹੈ, ਔਰ ਦੁਨੀਆ ਤੋਂ ਜਾਣ ਦਾ ਤਰੀਕਾ ਹਰ ਇੱਕ ਦਾ ਵੱਖੋ ਵੱਖ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆ ਸਭ ਦੇਖੋ, ਜਨਮ ਸਾਰਿਆਂ ਦਾ ਬਰਾਬਰ ਹੈ, ਮਰਨ ਬਰਾਬਰ ਨਹੀਂ ਹੈ। ਸਾਧ ਸੰਗਤ ਜੀਓ, ਜਨਮ ਸਾਰਿਆਂ ਦਾ ਬਰਾਬਰ ਹੈ, ਮਰਨ ਹਰ ਇੱਕ ਜੀਵ ਦਾ ਵੱਖਰਾ ਵੱਖਰਾ ਹੈ। ਤਾਂ ਹੀ ਤਾਂ ਭਗਤ ਕਬੀਰ ਜੀ ਕਹਿੰਦੇ, ਕਬੀਰ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ ਭਾਈ।
ਉਹਨਾਂ ਦਾ ਮਰਨਾ ਵੀ ਗੁਰੂ ਸੁਖਾਲਾ ਕਰ ਦਿੰਦਾ ਏ, ਜਿਹੜੇ ਜੁੜ ਜਾਂਦੇ ਨੇ ਗੁਰੂ ਦੀ ਬਾਣੀ ਨਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਹਾਨੀ ਬੋਲਾਂ ਨਾਲ ਸਾਧ ਸੰਗਤ ਜੀ। ਤਾਂ ਹੀ ਤਾਂ ਭਗਤ ਕਬੀਰ ਜੀ ਕਹਿ ਰਹੇ ਨੇ ਸਾਧ ਸੰਗਤ ਜੀ ਆਪਣੀ ਪਾਵਨ ਰਸਨਾ ਤੋਂ, ਕਬੀਰਾ ਧੂਲ ਸਕੇਲ ਕੈ ਪੁਰੀਆਂ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਸਾਧ ਸੰਗਤ ਜੀ, ਇਸ ਸਰੀਰ ਨੇ, ਇਸ ਤਨ ਰੂਪੀ ਮਿੱਟੀ ਨੇ ਅਖੀਰ ਨੂੰ ਮਿੱਟੀ ਵਿੱਚ ਹੀ ਮਿਲ ਜਾਣਾ ਸਾਧ ਸੰਗਤ ਜੀ। ਤਾਂ ਹੀ ਬਾਬਾ ਰਵਿਦਾਸ ਜੀ ਕਹਿੰਦੇ, ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਸਾਧ ਸੰਗਤ ਜੀ, ਤਾਂ ਹੀ ਤੱਕ ਭਗਤ ਕਬੀਰ ਜੀ ਕਹਿ ਰਹੇ ਨੇ ਸਾਧ ਸੰਗਤ ਜੀ, ਦੇਖੋ, ਕਬੀਰਾ ਧੂਲ ਸਕੇਲ ਕੈ ਪੁਰੀਆਂ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਦੀ ਖੇਹ। ਸਾਧ ਸੰਗਤ ਜੀ, ਇਹ ਸੰਸਾਰ ਸੁਪਨੇ ਦੀ ਨਿਆਈਂ ਹੈ ਸਾਧ ਸੰਗਤ ਜੀਓ। ਤਾਂ ਹੀ ਬਾਣੀ ਕਹਿੰਦੀ, ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਇਨ ਮੈਂ ਕੀ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਸੰਸਾਰ ਝੂਠ ਹੈ, ਨਿਰੰਕਾਰ ਸੱਚ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਿਉਂਕਿ ਸੱਚ ਕੀ ਹੈ? ਸੱਚ ਪਰਮਾਤਮਾ ਹੈ। ਝੂਠ ਕੀ ਹੈ? ਝੂਠ ਸੰਸਾਰ ਹੈ, ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਗੁਰੂ ਦੀ ਬਾਣੀ ਕਹਿੰਦੇ, ਐ ਬੰਦਿਆ, ਜੋ ਤੂੰ ਦੇਖ ਰਿਹਾ ਨਾ ਇਹਨਾਂ ਅੱਖਾਂ ਦੇ ਨਾਲ, ਇਹ ਸੱਚ ਨਹੀਂ ਹੈ, ਇਹ ਸਭ ਝੂਠ ਹੈ ਸਾਧ ਸੰਗਤ, ਇਹ ਝੂਠ ਦਾ ਪਸਾਰਾ ਹੈ ਸਾਧ ਸੰਗਤ ਜੀ। ਸੰਸਾਰ ਝੂਠ ਹੈ, ਨਿਰੰਕਾਰ ਸੱਚ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਹੀ ਤਾਂ ਬਾਬਾ ਬੁੱਲ੍ਹੇ ਸ਼ਾਹ ਕਹਿ ਰਹੇ ਨੇ ਨਾ, ਬੁੱਲ੍ਹੇ ਸ਼ਾਹ ਇੱਥੇ ਸਭ ਮੁਸਾਫਰ, ਕਿਸ ਨਾ ਬੈਠੇ ਰਹਿਣਾ, ਆਪਣੀ ਆਪਣੀ ਵਾਟ ਮੁਕਾ ਕੇ ਸਭ ਨੂੰ ਜਾਣਾ ਪੈਣਾ। ਸਾਧ ਸੰਗਤ, ਇਹ ਜਗਤ ਮੁਸਾਫਰ ਖਾਨਾ ਹੈ, ਕੋਈ ਤੁਰ ਜਾਂਦਾ, ਕੋਈ ਆ ਜਾਂਦਾ, ਕੋਈ ਫੁੱਲਾਂ ਨਾਲ ਵੀ ਹੱਸਦਾ ਨਹੀਂ, ਕੋਈ ਕੰਡਿਆਂ ਨਾਲ ਨਿਭਾ ਜਾਂਦਾ। ਸਾਧ ਸੰਗਤ ਜੀ, ਬਾਬਾ ਫਰੀਦ ਜੀ ਵੀ ਸਾਨੂੰ ਸੱਚ ਨਾਲ ਜੋੜਦੇ ਨੇ। ਬਾਬਾ ਫਰੀਦ ਜੀ ਕਹਿੰਦੇ, 3.5 ਮਣ ਦਿਉਰੀ, ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ, ਵਤ ਅਸੂਣੀ ਬੰਨ। ਮਲ ਕਲ ਮੋਤ ਜਾ ਆਪਸੀ, ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ੍ਹ। ਵੇਖੋ ਬੰਦਾ ਚੱਲਿਆ, ਚੌ ਜਣਿਆਂ ਦੇ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਕਿਹੜੇ ਅਮਲ ਕਰਨੇ ਆ ਕਿ ਸੰਸਾਰ ਵਿੱਚ ਆਏ ਆਂ, ਜਿੱਥੇ ਪਰਿਵਾਰਕ ਕੰਮ ਕਰਨੇ ਨੇ, ਸਮਾਜਿਕ ਕੰਮ ਕਰਨੇ ਨੇ, ਹੋਰ ਕਾਰ ਵਿਹਾਰ ਕਰਨੇ ਨੇ, ਸਾਧ ਸੰਗਤ ਜੀ, ਸੰਸਾਰੀ ਕੰਮ ਕਰਕੇ ਜਿੱਥੇ ਸੰਸਾਰੀ ਗਿਆਨ ਹਾਸਲ ਕਰਨਾ ਹੈ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਜਿੱਥੇ ਸੰਸਾਰੀ ਕਿਤਾਬਾਂ, ਸੰਸਾਰੀ ਗਿਆਨ ਪੜ੍ਹਨਾ ਹੈ, ਚੰਗੀਆਂ ਡਿਗਰੀਆਂ, ਚੰਗੀਆਂ ਸੰਸਾਰੀ ਪਦਵੀਆਂ ਹਾਸਲ ਕਰਨੀਆਂ ਨੇ ਸੰਸਾਰੀ ਗਿਆਨ ਹਾਸਲ ਕਰਕੇ, ਉੱਥੇ ਇਹ ਨਾ ਭੁੱਲੀਏ ਕਿ ਨਿਰੰਕਾਰੀ ਗਿਆਨ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਸੰਸਾਰੀ ਗਿਆਨ ਜ਼ਰੂਰੀ ਹੈ। ਆਖੋ ਸਤਿਨਾਮ। ਬਲਕਿ ਨਿਰੰਕਾਰੀ ਗਿਆਨ ਸੱਚ ਕਰਕੇ ਜਾਣਿਓ, ਨਿਰੰਕਾਰੀ ਗਿਆਨ, ਪਰਮਾਤਮਾ ਦਾ ਗਿਆਨ, ਉਹ ਸੰਸਾਰੀ ਗਿਆਨ ਨਾਲੋਂ ਵੀ ਅਤੀ ਜ਼ਰੂਰੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕੋਈ ਤਾਂ ਹੀ ਸਤਿਗੁਰੂ, ਸਾਧ ਸੰਗਤ ਜੀਓ, ਗੁਰੂ ਦੀ ਬਾਣੀ ਸਾਨੂੰ ਸੱਚ ਨਾਲ ਜੋੜਦੀ ਹੈ ਸਾਧ ਸੰਗਤ ਜੀ, ਸਾਨੂੰ ਸੱਚ ਦਾ ਗਿਆਨ ਕਰਵਾਉਂਦੀ ਹੈ। ਸੱਚ ਦਾ ਗਿਆਨ ਕਰਵਾ ਕੇ ਸਾਨੂੰ ਉਸ ਰੱਬੀ ਰਾਹ ਤੇ ਤੋਰਦੀ ਹੈ ਗੁਰੂ ਦੀ ਬਾਣੀ। ਜਿਸ ਬਾਣੀ ਨੂੰ ਮਨ 'ਚ ਵਸਾ ਕੇ, ਜਿਸ ਰੱਬੀ ਰਾਹ ਤੇ ਤੁਰ ਕੇ ਅਸੀਂ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ, ਉਹਦੀ ਬਖਸ਼ ਦੇ ਪਾਤਰ ਬਣ ਸਕਦੇ ਹਾਂ, ਮੰਜ਼ਿਲ ਦੀ ਪ੍ਰਾਪਤੀ ਕਰ ਸਕਦੇ ਹਾਂ ਸਾਧ ਸੰਗਤ ਜੀਓ। ਕਿਉਂਕਿ ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਪਾਤਸ਼ਾਹ ਦੀ ਬਾਣੀ ਕਹਿੰਦੀ, ਜੀਅ ਜੰਤ ਸਭ ਤੇਰਾ ਖੇਲ। ਇਹ ਵਾਹਿਗੁਰੂ ਦੀ ਖੇਡ ਹੈ ਸਾਧ ਸੰਗਤ ਜੀ। ਆਵਣ ਜਾਣ ਇੱਕ ਉਹਦਾ ਖੇਡ ਹੈ, ਉਹਦੀ ਖੇਡ ਹੈ, ਤਮਾਸ਼ਾ ਹੀ ਸਾਧ ਸੰਗਤ ਜੀ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ, ਸੰਜੋਗੀ ਮੇਲ। ਸਾਨੂੰ ਕਹਿ ਦੇਣਾ ਚਾਹੀਦਾ ਆਪਣੀ ਰਸਨਾ ਤੋਂ, ਜਿਉ ਤੂੰ ਚਲਾਇ ਤਿਵ ਚੱਲੈ ਸੁਆਮੀ, ਜਿਉ ਤੂੰ ਚਲਾਹੇ ਤਿਵ ਚੱਲੈ ਸੁਆਮੀ। ਹੋਰ ਕਿਆ ਜਾਣਾ ਗੁਣ ਤੇਰੇ, ਜਿਵ ਤੂੰ ਚਲਾਹੇ ਤਿਵੈ ਚੱਲਹਿ, ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਹੇ, ਸੇ ਹਰ ਰਸ ਸਦਾ ਧਿਆਵੇ। ਜਿਸਨੂੰ ਕਥਾ ਸੁਣਾਏ ਆਪਣੀ, ਸੇ ਗੁਰਦੁਆਰਾ ਸੁਖ ਪਾਵੇ। ਕਹਿ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਏ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ, ਕੇਤੇ ਗੁਣ ਅਸੰਖ ਅਵਗੁਣ ਮੇਰਿਆ। ਵਾਹਿਗੁਰੂ, ਮੇਰੇ ਤੇ ਕਿੰਨੇ ਕੁ ਔਗਣ ਹੈ, ਮੈਂ ਆਪਣੀ ਰਸਨਾ ਤੋਂ ਬਿਆਨ ਨਹੀਂ ਕਰ ਸਕਦਾ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਸਾਧ ਸੰਗਤ ਜੀ, ਸਾਡਾ ਐਸਾ ਗੁਰੂ ਹੈ ਸਾਧ ਸੰਗਤ ਜੀ। ਸਾਡੇ ਗੁਰੂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨਿਰੰਕਾਰੀ, ਸਾਡੇ ਬਾਪੂ ਨੇ ਸਿਰਫ ਬੰਦੇ ਨਹੀਂ ਤਾਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਐਸਾ ਸਾਡਾ ਗੁਰੂ ਹੈ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ, ਸਦਾ ਸਦਾ ਬਲਿਹਾਰੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਸਾਡੇ ਗੁਰੂ ਨੇ ਪੱਥਰ ਵੀ ਤਾਰ ਦਿੱਤੇ, ਮੂਰਖ ਵੀ ਤਾਰ ਦਿੱਤੇ, ਭੂਤ ਪ੍ਰੇਤ ਵੀ ਤਾਰ ਦਿੱਤੇ, ਪਸ਼ੂ ਵੀ ਤਾਰ ਦਿੱਤੇ, ਜੋ ਸਾਡੇ ਗੁਰੂ ਦੀ ਸ਼ਰਨ ਵਿੱਚ ਆ ਗਿਆ, ਸਾਡੇ ਗੁਰੂ ਨੇ ਪੱਥਰ ਵੀ ਤਾਰ ਦਿੱਤੇ, ਪਸ਼ੂ ਵੀ ਤਾਰ ਦਿੱਤੇ, ਭੂਤ ਪ੍ਰੇਤ ਵੀ ਤਾਰ ਦਿੱਤੇ, ਮੂਰਖ ਵੀ ਤਾਰ ਦਿੱਤੇ, ਸਭ ਨੂੰ ਤਾਰਿਆ ਸਾਡੇ ਗੁਰੂ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਤਾਂ ਹੀ ਬਾਣੀ ਕਹਿੰਦੀ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਜਿਸ ਕੈ ਜੀਅ ਪ੍ਰਾਣ ਹੈ ਕਿਉ ਸਾਹਿਬ ਮਨਹੁ ਵਿਸਾਰੀਐ। ਸਾਧ ਸੰਗਤ ਜੀ, ਖਾਲੀ ਹੱਥ ਨਹੀਂ ਜਾਣਾ ਅਸੀਂ। ਅਸੀਂ ਨਾਮ ਧਨ ਨਾਲ, ਗੁਰੂ ਦੇ ਸਿਮਰਨ ਨਾਲ, ਜਪ ਕਰਕੇ, ਤਪ ਕਰਕੇ, ਗੁਰੂ ਦੀ ਬਾਣੀ ਨਾਲ ਜੁੜ ਕੇ, ਅਸੀਂ ਗੁਰੂ ਦੇ ਸ਼ਬਦ ਨਾਲ, ਗੁਰੂ ਦੀ ਬਾਣੀ ਦੇ ਨਾਮ ਧਨ ਨਾਲ ਅਸੀਂ ਝੋਲੀਆਂ ਭਰ ਕੇ ਲੈ ਕੇ ਜਾਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਪਤਾ ਨਹੀਂ ਕਦੋਂ ਮੌਤ ਦਾ ਪਰਵਾਨਾ ਆ ਜਾਣਾ, ਕਦੋਂ ਸੱਦੇ ਆ ਜਾਣੇ ਐ। ਇਸ ਕਰਕੇ ਕਬੀਰ, ਹਰ ਜਪਦਿਆਂ ਖਿਨ ਢਿੱਲ ਨਾ ਕੀਜੀਐ ਮੇਰੀ ਜਿੰਦੜੀਏ, ਮਤ ਜਾਪੈ ਕੇ ਸਾਹ ਆਵੈ ਕਿ ਨਾ ਆਵੈ ਰਾਮ। ਆਤਮਾ ਪਰਮਾਤਮਾ ਦੀ ਅੰਸ਼ ਹੈ ਸਾਧ ਸੰਗਤ ਜੀਓ। ਆਤਮਾ ਨੇ ਪਰਮਾਤਮਾ ਤੱਕ ਪਹੁੰਚਣਾ ਹੈ। ਆਤਮਾ ਦਾ ਸਾਡੇ ਸਰੀਰ ਨਾਲ ਕੋਈ ਸੰਬੰਧ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ ਸਾਧ ਸੰਗਤ ਜੀ। ਸਰੀਰ ਅਲੱਗ ਹੈ, ਆਤਮਾ ਅਲੱਗ ਹੈ ਸਾਧ ਸੰਗਤ ਜੀ। ਇੱਕ ਦਿਨ ਕਹਿੰਦੇ ਮਹਾਂਪੁਰਸ਼ ਕਹਿੰਦੇ, ਸਰੀਰ ਆਤਮਾ ਨੂੰ ਕਹਿਣ ਲੱਗਾ, ਦੇਖੋ ਤੂੰ ਮੈਨੂੰ ਛੱਡ ਕੇ ਚਲੀ ਜਾਂਦੀ ਹੈ, ਮੈਨੂੰ ਦੱਸ ਕੇ ਨਹੀਂ ਜਾਂਦੀ, ਤੂੰ ਚੁੱਪ ਚਪੀਤੇ ਮੇਰਾ ਸਾਥ ਛੱਡ ਜਾਂਦੀ ਹੈ। ਸਰੀਰ ਲੱਗਾ ਕਹਿਣ ਆਤਮਾ ਨੂੰ, ਇਹ ਤੂੰ ਚੰਗਾ ਨਹੀਂ ਕਰਦੀ, ਜਦੋਂ ਤੂੰ ਮੈਨੂੰ ਛੱਡ ਕੇ ਚਲੀ ਜਾਂਦੀ ਹੈ। ਸਰੀਰ ਕਹਿੰਦਾ, ਰੋਣ ਪਿੱਟਣ ਪੈ ਜਾਂਦਾ ਏ, ਵਿਹੜੇ ਵਿੱਚ ਸੱਥਰ ਵਿਛ ਜਾਂਦੇ ਨੇ, ਪਰਿਵਾਰ ਬਿਰਲਾਪ ਕਰਦਾ ਏ, ਤੂੰ ਮੈਨੂੰ ਛੱਡ ਕੇ ਨਾ ਜਾਇਆ ਕਰ। ਆਤਮਾ ਕਹਿਣ ਲੱਗੀ ਸਰੀਰ ਨੂੰ, ਭਰਾਵਾ, ਮੇਰੇ ਤੇ ਗਿਲਾ ਨਾ ਕਰ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਮੈਂ ਵੀ ਆਪਣੇ ਮਾਲਕ ਦੀ ਬੱਧੀ ਹੋਈ ਹਾਂ, ਮੈਂ ਵੀ ਆਪਣੇ ਮਾਲਕ ਦੇ ਹੁਕਮ ਦੀ ਪਾਬੰਦ ਹੈ। ਆਤਮਾ ਕਹਿੰਦੀ, ਸਰੀਰ ਨੂੰ ਕਹਿਣ ਲੱਗੀ, ਤੂੰ ਮੇਰੇ ਤੇ ਗਿਲਾ ਨਾ ਕਰ, ਜੇ ਮੇਰਾ ਵੱਸ ਚੱਲੇ ਮੈਂ ਤਾਂ ਤੈਨੂੰ ਛੱਡ ਕੇ ਨਾ ਜਾਵਾਂ, ਮੈਂ ਤੇਰੇ ਨਾਲ ਹੀ ਰਹਾਂ, ਪਰ ਮੈਂ ਵੀ ਆਪਣੇ ਮਾਲਕ ਦੇ ਹੁਕਮ ਦੀ ਪਾਬੰਦ ਹੈ। ਜਦੋਂ ਮੇਰਾ ਮਾਲਕ ਮੈਨੂੰ ਹੁਕਮ ਕਰਦਾ ਏ, ਮੈਨੂੰ ਭਾਈ ਜਾਣਾ ਪੈਂਦਾ ਏ ਤੈਨੂੰ ਛੱਡ ਕੇ। ਸਰੀਰ ਨੂੰ ਆਤਮਾ ਕਹਿ ਰਹੀ ਹੈ। ਮੈਂ ਵੀ, ਆਤਮਾ ਕਹਿੰਦੀ, ਮੈਂ ਆਜ਼ਾਦ ਨਹੀਂ ਹੈ, ਮੇਰੇ ਹੱਥ ਵੱਸ ਕੁਝ ਨਹੀਂ ਹੈ। ਜਦੋਂ ਮੇਰਾ ਮਾਲਕ ਮੈਨੂੰ ਬੁਲਾਉਂਦਾ ਏ, ਮੈਨੂੰ ਆਪਣੇ ਮਾਲਕ ਦੇ ਹੁਕਮ ਨੂੰ ਮੰਨਦਿਆਂ ਜਾਣਾ ਪੈਂਦਾ ਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਤਾ ਨਹੀਂ ਕਦੋਂ ਸੱਦੇ ਆ ਜਾਣੇ ਆ, ਜੁੜ ਜਾਈਏ ਧੁਰ ਕੀ ਬਾਣੀ ਨਾਲ ਸਾਧ ਸੰਗਤ ਜੀ। ਇੱਕ ਕਵਿਤਾ ਦਾਸ ਨੇ ਸੰਗਤਾਂ ਦੇ ਸਨਮੁਖ ਰੱਖਣੀ ਹੈ। ਜ਼ਿੰਦਗੀ ਦੀ ਸੱਚਾਈ ਨੂੰ ਬਿਆਨ ਕਰਦੀ ਕਵਿਤਾ, ਜ਼ਿੰਦਗੀ ਦੇ ਸੱਚ ਤੇ ਆਧਾਰਿਤ ਕਵਿਤਾ ਸਾਧ ਸੰਗਤ ਜੀ।
ਦੋ ਦਿਨਾਂ ਦੀ ਪਰਾਹੁਣੀ ਤੇਰੀ ਜਾਨ ਬੰਦਿਆ, ਦੋ ਦਿਨਾਂ ਦੀ ਪਰਾਹੁਣੀ ਤੇਰੀ ਜਾਨ ਬੰਦਿਆ, ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ। ਦੋ ਦਿਨਾਂ ਦੀ ਪਰਾਹੁਣੀ ਤੇਰੀ ਜਾਨ ਬੰਦਿਆ, ਛੱਡ ਜਾਣਾ ਇਹ ਕਿਰਾਏ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ। ਸੱਚੇ ਪਾਤਸ਼ਾਹ ਨੇ ਤੈਨੂੰ ਜੱਗ ਉੱਤੇ ਘੱਲਿਆ, ਤੂੰ ਛੱਡ ਨੇਕੀ ਵਾਲਾ ਰਾਹ, ਬਦੀ ਵਾਲਾ ਮੱਲਿਆ। ਮੇਰੇ ਵਾਹਿਗੁਰੂ ਨੇ ਤੈਨੂੰ ਜੱਗ ਉੱਤੇ ਘੱਲਿਆ, ਤੂੰ ਛੱਡ ਨੇਕੀ ਵਾਲਾ ਰਾਹ, ਬਦੀ ਵਾਲਾ ਮੱਲਿਆ। ਝੂਠ ਬੋਲ ਬੋਲ ਵੇਚਦੈਂ ਈਮਾਨ ਬੰਦਿਆ, ਝੂਠ ਬੋਲ ਬੋਲ ਵੇਚਦੈਂ ਈਮਾਨ ਬੰਦਿਆ, ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ। ਕਾਰਾਂ ਕੋਠੀਆਂ ਤੇ ਤੇਰੀਆਂ ਇਹ ਮਹਿਲ ਮਾੜੀਆਂ, ਛੱਡ ਜਾਵੇਂਗਾ ਤੂੰ ਇੱਥੇ ਇੱਕ ਦਿਨ ਸਾਰੀਆਂ। ਕਾਰਾਂ ਕੋਠੀਆਂ ਤੇ ਤੇਰੀਆਂ ਇਹ ਮਹਿਲ ਮਾੜੀਆਂ, ਛੱਡ ਜਾਵੇਂਗਾ ਤੂੰ ਇੱਥੇ ਇੱਕ ਦਿਨ ਸਾਰੀਆਂ। ਫਿਰ ਕਿਹੜੀ ਗੱਲ ਦਾ ਤੂੰ ਕਰਦੈਂ ਗੁਮਾਨ ਬੰਦਿਆ, ਫਿਰ ਕਿਹੜੀ ਗੱਲ ਦਾ ਤੂੰ ਕਰਦੈਂ ਗੁਮਾਨ ਬੰਦਿਆ, ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ। ਜਿਨ੍ਹਾਂ ਸਾਕ ਤੇ ਸਬੰਧੀਆਂ ਨੂੰ ਆਪਣਾ ਤੂੰ ਕਹੇਂ, ਜਿਹੜੇ ਯਾਰਾਂ ਬੇਲੀਆਂ 'ਚ ਬੜੀ ਟੌਰ ਨਾਲ ਬਹੇਂ। ਜਿਨ੍ਹਾਂ ਸਾਕ ਤੇ ਸਬੰਧੀਆਂ ਨੂੰ ਆਪਣਾ ਤੂੰ ਕਹੇਂ, ਜਿਹੜੇ ਯਾਰਾਂ ਬੇਲੀਆਂ 'ਚ ਬੜੀ ਟੌਰ ਨਾਲ ਬਹੇਂ। ਝੂਠੇ ਰਿਸ਼ਤੇ ਇਹ ਕੂੜ ਦੇ ਸਮਾਨ ਬੰਦਿਆ, ਝੂਠੇ ਰਿਸ਼ਤੇ ਇਹ ਕੂੜ ਦੇ ਸਮਾਨ ਬੰਦਿਆ, ਛੱਡ ਜਾਣਾ ਇਹ ਕਿਰਾਏ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ। ਰੱਬੀ ਬਾਣੀ ਦੇ ਬੋਲ ਨੇ। ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇੜੇ।
ਸਾਡਾ ਕੂੜ ਨਾਲ ਪਿਆਰ ਹੈ ਸਾਧ ਸੰਗਤ ਜੀ। ਬਾਣੀ ਨੇ ਕਹਿ ਦਿੱਤਾ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣਹਾਰ। ਕੂੜ ਸੋਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ। ਕੂੜ ਮੀਆਂ, ਕੂੜ ਬੀਵੀ, ਖਪ ਹੋਵੈ ਖਾਰ। ਕੂੜ ਕੂੜੇ ਨੇਹੁ ਲੱਗਾ, ਵਿਸਰਿਆ ਕਰਤਾਰ। ਕਿਸ ਨਾਲ ਕੀਜੈ ਦੋਸਤੀ, ਸਭ ਜੱਗ ਚੱਲਣਹਾਰ। ਤਾਂ ਹੀ ਤਾਂ ਬਾਣੀ ਕਹਿੰਦੀ, ਬਾਬਾ ਰਵਿਦਾਸ ਨੇ ਕਹਿਤਾ ਸਾਧ ਸੰਗਤ ਜੀਓ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗਿਓ, ਕਿਆ ਦਾਰਾ ਕਿਆ ਮੀਤ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋੜੀ। ਸਾਧ ਸੰਗਤ ਜੀ, ਕਿਉਂਕਿ ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇੜੇ। ਰੱਬੀ ਬਾਣੀ ਦਾ ਫਰਮਾਨ ਹੈ ਸਾਧ ਸੰਗਤ ਜੀਓ, ਗੁਰੂ ਦੀ ਬਾਣੀ ਸਾਨੂੰ ਕਹਿ ਰਹੀ ਹੈ ਸਾਧ ਸੰਗਤ ਜੀਓ ਕਿ ਸੁਖ ਮੈਂ ਬਹੁਤ ਸੰਗੀ ਭਏ, ਦੁਖ ਮੇ ਸੰਗ ਨਾ ਕੋਏ, ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਗੁਰੂ ਨੇ ਸਾਡੀ ਬਾਂਹ ਫੜਨੀ ਹੈ, ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ ਅੰਤ ਵੇਲੇ। ਇਹ ਰਿਸ਼ਤੇ ਝੂਠੇ ਹੈ, ਇਹ ਰਿਸ਼ਤੇ ਸਵਾਰਥ ਤੇ ਖੜ੍ਹੇ ਨੇ। ਦੁਨਿਆਵੀ ਰਿਸ਼ਤੇ ਮਤਲਬ ਪ੍ਰਸਤੀ ਨੇ। ਦੁਨਿਆਵੀ ਰਿਸ਼ਤਿਆਂ ਵਿੱਚ ਝੂਠ ਹੈ, ਫਰੇਬ ਹੈ, ਧੋਖਾਧੜੀ ਹੈ। ਗੁਰੂ ਨਾਲ ਪਿਆਰ ਪਾ ਲਈਏ, ਗੁਰੂ ਨਾਲ ਰਿਸ਼ਤਾ ਸਾਡਾ ਸਦੀਵੀ ਹੈ, ਸੱਚਾ ਰਿਸ਼ਤਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗਿਓ, ਕਿਆ ਦਾਰਾ। ਦਾਰਾ ਕਹਿੰਦੇ ਪਤਨੀ ਘਰ ਵਾਲੀ ਨੂੰ, ਮੀਤ ਮਿੱਤਰ ਰਿਸ਼ਤੇਦਾਰ, ਕਿਆ ਦਾਰਾ ਕਿਆ ਮੀਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਸੰਗ ਦਿਨ ਰਾਤ ਤੂੰ ਰਿਹਾ, ਜਿਨ੍ਹਾਂ ਸਾਕ ਤੇ ਸੰਬੰਧੀਆਂ ਨੂੰ ਆਪਣਾ ਤੂੰ ਕਹੇ, ਜਿਹੜੇ ਯਾਰਾਂ ਬੇਲੀਆਂ 'ਚ ਬੜੀ ਟੌਰ ਨਾਲ ਬਹੇ। ਝੂਠੇ ਰਿਸ਼ਤੇ ਇਹ ਕੂੜ ਦੇ ਸਮਾਨ ਬੰਦਿਆ, ਛੱਡ ਜਾਣਾ ਇਹ ਕਿਰਾਏ ਦਾ ਮਕਾਨ ਬੰਦਿਆ। ਓਏ ਦੋ ਦਿਨਾਂ ਦੀ ਪਰੌਣੀ, ਨਾਮ ਜਪੇ ਬਿਨਾਂ ਬੇੜੀ ਨਹੀਂ ਪਾਰ ਲੱਗਣੀ। ਇਹ ਝੂਠੀ ਜੱਗ ਦੀ ਪਰੀਤ ਤੈਨੂੰ ਪੈਣੀ ਛੱਡਣੀ। ਨਾਮ ਜਪੇ ਬਿਨਾਂ ਬੇੜੀ ਨਹੀਂ ਪਾਰ ਲੱਗਣੀ। ਇਹ ਝੂਠੀ ਜੱਗ ਦੀ ਪਰੀਤ ਤੈਨੂੰ ਪੈਣੀ ਛੱਡਣੀ। ਪੱਲੇ ਬੰਨ੍ਹ ਲੈ ਤੂੰ ਸੱਚ ਦਾ ਸਮਾਨ ਬੰਦਿਆ, ਸੱਚ ਦਾ ਸਮਾਨ ਕੀ ਹੈ ਸਾਧ ਸੰਗਤ ਜੀ? ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਾਮ ਜਪੇ ਬਿਨਾ ਬੇੜੀ ਨਹੀਂ ਪਾਰ ਲੱਗਣੀ, ਇਹ ਝੂਠੀ ਜੱਗ ਦੀ ਪ੍ਰੀਤ ਸਾਨੂੰ ਪੈਣੀ ਛੱਡਣੀ। ਪੱਲੇ ਬੰਨ੍ਹ ਲੈ ਤੂੰ ਸੱਚ ਦਾ ਸਮਾਨ ਬੰਦਿਆ, ਛੱਡ ਜਾਣਾ ਇਹ ਕਿਰਾਏ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰੌਣੀ। ਸਾਧ ਸੰਗਤ ਧਿਆਨ ਦੇਣਾ, ਜਿਨ੍ਹਾਂ ਕਾਲ ਵਸ ਕੀਤਾ, ਹੋ ਗਏ ਕਾਲ ਵਸ ਉਹ, ਜਿਨ੍ਹਾਂ ਦੁਨੀਆ ਸੀ ਜਿੱਤੀ, ਛੱਡ ਦੁਨੀਆ ਗਏ ਉਹ। ਇਸ਼ਾਰਾ ਏ ਸਿਕੰਦਰ ਵੱਲ, ਇਸ਼ਾਰਾ ਏ ਰਾਵਣ ਵੱਲ, ਇਸ਼ਾਰਾ ਏ ਕੋਰੂ ਬਾਦਸ਼ਾਹ ਵੱਲ, ਇਸ਼ਾਰਾ ਏ ਰਾਜੇ ਹਰਨਾਕਸ਼ ਵੱਲ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਕਾਲ ਵਸ ਕੀਤਾ, ਹੋ ਗਏ ਕਾਲ ਵਸ ਉਹ, ਜਿਨ੍ਹਾਂ ਦੁਨੀਆ ਸੀ ਜਿੱਤੀ, ਛੱਡ ਦੁਨੀਆ ਗਏ ਉਹ। ਮੂੰਹੋਂ ਬੋਲਦੇ ਨੇ ਕਬਰਸਤਾਨ ਬੰਦਿਆ, ਮੂੰਹੋਂ ਬੋਲਦੇ ਨੇ ਸਾਰੇ ਸ਼ਮਸ਼ਾਨ ਬੰਦਿਆ, ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰੌਣੀ। ਕੀਤੇ ਚੰਗੇ ਕਰਮਾਂ ਦਾ ਉੱਥੇ ਮੁੱਲ ਪੈਣਾ ਏ, ਸੱਚ ਝੂਠ ਦਾ ਹਿਸਾਬ ਸਾਨੂੰ ਦੇਣਾ ਪੈਣਾ ਏ। ਦਾਸ ਵੀ ਤੁਹਾਡੇ ਵਿੱਚ ਹੈ, ਕਿਉਂਕਿ ਬਾਣੀ ਕਹਿੰਦੀ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਬਾਣੀ ਕਹਿੰਦੀ, ਕਰਮੀ ਕਰਮੀ ਹੋਏ ਵਿਚਾਰ, ਇੱਕ ਕਰਮ ਸਾਡਾ ਉੱਥੇ ਵਿਚਾਰਿਆ ਜਾਣਾ ਏ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਹ ਮਤ ਸੋਚੀਏ ਇਹ ਜੱਗ ਮਿੱਠਾ, ਅਗਲਾ ਕਿਨ ਡਿੱਠਾ। ਬਾਣੀ ਤ੍ਰੈ ਕਾਲ ਸੱਚ ਹੈ, ਓ ਬੰਦਿਆ ਤੂੰ ਖੁਦ ਝੂਠ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਜਿਨ੍ਹਾਂ ਕੀਤੇ ਚੰਗੇ ਕਰਮਾਂ ਦਾ ਉੱਥੇ ਮੁੱਲ ਪੈਣਾ ਏ, ਸੱਚ ਝੂਠ ਦਾ ਹਿਸਾਬ ਸਾਨੂੰ ਦੇਣਾ ਪੈਣਾ ਏ। ਉੱਥੇ ਸੱਚੋ ਸੱਚ ਹੋਣੇ ਨੇ ਬਿਆਨ ਬੰਦਿਆ, ਉੱਥੇ ਸੱਚੋ ਸੱਚ, ਉੱਥੇ ਸੱਚਾ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ, ਲਿਖ ਨਾਵੈ ਧਰਮ ਬਹਾਲਿਆ। ਸਾਧ ਸੰਗਤ ਜੀ, ਉੱਥੇ ਮਾਲਕ ਦੇ ਦਰਬਾਰ ਵਿੱਚ ਮਾਲਕ ਦੀ ਦਰਗਾਹ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਏ। ਇੱਥੇ ਤਾਂ ਰਿਸ਼ਵਤ ਦੇ ਕੇ, ਅਫਸਰਾਂ ਨੂੰ ਪੈਸੇ ਦੇ ਕੇ ਆਪਣੇ ਮਨ ਭਾਉਂਦੇ ਫੈਸਲੇ ਕਰਵਾ ਲੈਂਦਾ ਏ, ਲੱਖਾਂ ਰੁਪਏ ਦੇ ਕੇ। ਉੱਥੇ ਨਹੀਂ ਰਿਸ਼ਵਤ ਚੱਲਣੀ, ਉੱਥੇ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਏ। ਉੱਥੇ ਸੱਚਾ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉੱਥੋਂ ਦੇ ਜੱਜ ਨਹੀਂ ਰਿਸ਼ਵਤ ਲੈਂਦੇ, ਉਹ ਤਾਂ ਸਾਧ ਸੱਚ ਨੂੰ ਇੱਕ ਪਾਸੇ, ਝੂਠ ਨੂੰ ਇੱਕ ਪਾਸੇ ਕਰਦੇ ਨੇ। ਉੱਥੇ ਸੱਚਾ ਹੀ ਸੱਚ ਨਿਬੜੈ, ਉਹ ਸੱਚ ਦੀ ਅਦਾਲਤ ਹੈ। ਇਹ ਸਾਰੀ ਸੰਸਾਰੀ ਅਦਾਲਤਾਂ ਝੂਠ ਦੀਆਂ ਅਦਾਲਤਾਂ ਨੇ, ਸੱਚ ਕਰਕੇ ਜਾਣਿਓ। ਅਕਾਲ ਪੁਰਖ ਵਾਹਿਗੁਰੂ ਦੀ ਜੋ ਅਦਾਲਤ ਹੈ, ਉਹਦੀ ਸੁਪਰੀਮ ਕੋਰਟ, ਉਹ ਸਭ ਤੋਂ ਸੁਪਰੀਮ ਹੈ। ਉੱਥੇ ਇਨਸਾਫ ਹੁੰਦਾ ਏ, ਉੱਥੇ ਸੱਚ ਦੇ ਫੈਸਲੇ ਹੁੰਦੇ ਨੇ, ਉੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁੰਦਾ ਏ। ਉੱਥੇ ਨਹੀਂ ਰਿਸ਼ਵਤ ਚੱਲਦੀ, ਉੱਥੇ ਸੱਚਾ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਉੱਥੋਂ ਦੇ ਜੱਜ ਸਹੀ ਇਨਸਾਫ ਕਰਦੇ ਨੇ ਸਾਧ ਸੰਗਤ ਜੀਓ, ਕਿਉਂਕਿ ਤਾਂ ਹੀ ਇਹ ਬਾਣੀ ਨੇ ਕਹਿ ਰਹੀ ਹੈ ਸਾਧ, ਉੱਥੇ ਚੁਣ ਵੱਖ ਕੱਢੇ ਜਜਮਾਲਿਆ, ਥਾਉ ਨ ਪਾਇਨ ਕੂੜਿਆਰ, ਉੱਥੇ ਕੂੜ ਵਾਸਤੇ ਕੋਈ ਥਾਂ ਨਹੀਂ ਹੈ। ਇਹ ਕੂੜ ਸੰਸਾਰ ਵਿੱਚ ਹੀ ਹੈ। ਉੱਥੇ ਸੱਚ ਦੀਆਂ ਕਚਹਿਰੀਆਂ ਨੇ, ਸੱਚ ਦੀਆਂ ਅਦਾਲਤਾਂ ਨੇ ਸਾਧ ਸੰਗਤ ਜੀ। ਉੱਥੇ ਥਾਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ, ਲਿਖ ਨਾਵੈ ਧਰਮ ਬਹਾਲਿਆ। ਇਸ ਕਰਕੇ ਸਾਧ ਸੰਗਤ ਜੀਓ, ਜੁੜ ਜਾਈਏ ਪਰਮਾਤਮਾ ਦੀ ਬਾਣੀ ਨਾਲ, ਜੁੜ ਜਾਈਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚਖੰਡੀ ਬਾਣੀ ਨਾਲ, ਤਾਂ ਕਿ ਸਾਡਾ ਵੀ ਦੁਨੀਆ ਤੇ ਆਇਆ ਸਫਲ ਹੋ ਜਾਵੇ, ਸਾਡੀ ਜੀਵਨ ਯਾਤਰਾ ਸਫਲ ਹੋ ਜਾਵੇ, ਵਿਅਰਥ ਨਾ ਜਾਵੇ। ਸਾਧ ਸੰਗਤ ਜੀਓ, ਕੀਤੇ ਚੰਗੇ ਕਰਮਾਂ ਦਾ ਉੱਥੇ ਮੁੱਲ ਪੈਣਾ ਏ, ਸੱਚ ਝੂਠ ਦਾ ਹਿਸਾਬ ਸਾਨੂੰ ਦੇਣਾ ਪੈਣਾ ਏ। ਉੱਥੇ ਸੱਚੋ ਸੱਚ ਹੋਣੇ ਨੇ ਬਿਆਨ ਬੰਦਿਆ, ਉੱਥੇ ਸੱਚੋ ਸੱਚ ਹੋਣੇ ਨੇ ਬਿਆਨ ਬੰਦਿਆ, ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ, ਓਏ ਦੋ ਦਿਨਾਂ ਦੀ ਪਰੌਣੀ। ਜਿੰਦ ਪਲ ਪਲ ਛਿਣ ਛਿਣ ਬੀਤ ਰਹੀ ਏ। ਬਾਣੀ ਕਹਿੰਦੀ, ਛਿਨ ਛਿਨ ਓਦ ਬਿਹਾਤ ਹੈ, ਫੂਟੇ ਘੜ ਜਿਉ ਪਾਣੀ। ਉਹ ਜਿਵੇਂ ਬੰਦਿਆ ਘੜੇ ਵਿੱਚੋਂ, ਸੰਸਾਰੀ ਘੜੇ ਵਿੱਚੋਂ ਜਲ ਟਿਪ ਟਿਪ ਕਰਕੇ ਚੋ ਰਿਹਾ, ਸੱਚ ਕਰਕੇ ਜਾਣੀਏ, ਸਾਡੇ ਤਨ ਰੂਪੀ ਘੜੇ ਵਿੱਚੋਂ, ਇਹ ਘੜਾ ਜੋ ਮਾਲਕ ਨੇ ਬਣਾਇਆ, ਇਹ ਤਨ ਰੂਪੀ ਘੜਾ ਜੋ ਅਕਾਲ ਪੁਰਖ ਵਾਹਿਗੁਰੂ ਨੇ ਬਣਾਇਆ, ਸਾਧ ਸੰਗਤ ਜੀ, ਇਸ ਤਨ ਰੂਪੀ ਘੜੇ ਵਿੱਚੋਂ ਵੀ, ਇਸ ਸਰੀਰ ਰੂਪੀ ਘੜੇ ਵਿੱਚੋਂ ਵੀ ਸਵਾਸਾਂ ਰੂਪੀ ਜਲ ਨਿਤ ਦਿਨ ਖਤਮ ਹੋ ਰਿਹਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਹੀ ਕਿਸੇ ਵਿਦਵਾਨ ਨੇ ਕਿਹਾ, 24,000 ਖਰਚ ਬੰਦੇ ਕਾ, 24,000 ਸਵਾਸ ਬਣਦੇ ਆ, ਦਿਨ ਰਾਤ ਦੀ ਕੈਲਕੂਲੇਸ਼ਨ ਕਰਕੇ ਸਾਧ ਸੰਗਤ ਜੀ। 24,000 ਖਰਚ ਬੰਦੇ ਕਾ, ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਕੋਲ ਇਤਨਾ ਘਾਟਾ, ਸੋ ਬੰਦਾ ਕਿੰਜ ਜੀਵੇ ਸਾਧ ਸੰਗਤ ਜੀ।
ਕਿਉਂਕਿ ਉੱਥੇ ਚੰਗਿਆਈਆਂ ਬੁਰਿਆਈਆਂ, ਉੱਥੇ ਹਿਸਾਬ ਕਿਤਾਬ ਹੋਣਾ ਸਾਧ ਸੰਗਤ ਜੀ, ਸਾਡੇ ਚੰਗੇ ਕਰਮਾਂ ਦਾ ਵੀ, ਸਾਡੇ ਮਾੜੇ ਕਰਮਾਂ ਦਾ ਵੀ ਸਾਧ ਸੰਗਤ ਜੀ। ਜਿੰਦ ਪਲ ਪਲ ਛਿਨ ਛਿਨ ਬੀਤ ਰਹੀ ਏ, ਮੌਤ ਨੇੜੇ ਖੜ੍ਹੀ ਤੈਨੂੰ ਵੀ ਉਡੀਕ ਰਹੀ ਏ। ਜਿੰਦ ਪਲ ਪਲ ਛਿਨ ਛਿਨ ਬੀਤ ਰਹੀ ਏ, ਮੌਤ ਨੇੜੇ ਖੜ੍ਹੀ ਤੈਨੂੰ ਵੀ ਉਡੀਕ ਰਹੀ ਏ। ਕਰ ਜੈਮਲਾ ਤੂੰ ਉਹਦਾ ਗੁਣ ਗਾਨ ਬੰਦਿਆ। ਅਕਾਲ ਪੁਰਖ ਵਾਹਿਗੁਰੂ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰੱਬੀ ਬਾਣੀ ਦਾ, ਰੂਹਾਨੀ ਬੋਲਾਂ ਦਾ, ਰੂਹਾਨੀ ਅੱਖਰਾਂ ਦਾ, ਸੱਚਖੰਡੀ ਬੋਲਾਂ ਦਾ ਧਿਆਨ ਧਰੀਏ ਸਾਧ ਸੰਗਤ ਜੀ। ਜਿੰਦ ਪਲ ਪਲ ਛਿਨ ਛਿਨ ਬੀਤ ਰਹੀ ਏ, ਮੌਤ ਨੇੜੇ ਖੜ੍ਹੀ ਤੈਨੂੰ ਵੀ ਉਡੀਕ ਰਹੀ ਏ। ਕਰ ਜੈਮਲਾ ਤੂੰ ਉਹਦਾ ਗੁਣ ਗਾਨ ਬੰਦਿਆ, ਕਰ ਜੈਮਲਾ ਤੂੰ ਉਹਦਾ ਗੁਣ ਗਾਨ ਬੰਦਿਆ। ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ, ਦੋ ਦਿਨਾਂ ਦੀ ਪਰਾਹੁਣੀ ਤੇਰੀ ਜਾਨ ਬੰਦਿਆ। ਛੱਡ ਜਾਣਾ ਇਹ ਕਿਰਾਏ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ, ਦੋ ਦਿਨਾਂ ਦੀ ਪਰਾਹੁਣੀ ਤੇਰੀ ਜਾਨ ਬੰਦਿਆ। ਛੱਡ ਜਾਣਾ ਇਹ ਮਿੱਟੀ ਦਾ ਮਕਾਨ ਬੰਦਿਆ ਓਏ, ਦੋ ਦਿਨਾਂ ਦੀ ਪਰਾਹੁਣੀ। ਸੋ ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਦਾਸ ਦੀ ਬੇਨਤੀ ਪ੍ਰਵਾਨ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।